ਰਹੀ ਹੈ, ਜਿੱਥੇ ਕਿ ਇੱਕ ਭਿਆਨਕ ਹਾਦਸਾ ਵਾਪਰਿਆ ਹੈ। ਇਹ ਹਾਦਸਾ PRTC ਦੀ ਬੱਸ ਨਾਲ ਵਾਪਰਿਆ ਹੈ। ਇੱਕ PRTC ਦੀ ਬੱਸ ਇਸ ਹਾਦਸੇ ਦਾ ਸ਼ਿਕਾਰ ਹੋ ਚੁੱਕੀ ਹੈ। ਦੱਸਿਆ ਜਾ ਰਿਹਾ ਹੈ ਕਿ ਜਦ ਇਹ ਹਾਦਸਾ ਵਾਪਰਿਆ ਤਾਂ ਉਸ ਸਮੇਂ ਬੱਸ ਦੇ ਵਿੱਚ ਸੌ ਤੋਂ ਵੱਧ ਸਵਾਰੀਆਂ ਸਵਾਰ ਸਨ। ਹਾਲਾਂਕਿ ਇਹ ਬੱਸ ਸਿਰਫ ਬਵੰਜਾ ਸੀਟਰ ਸੀ, ਪਰ ਇਸ ਵਿੱਚ ਸੌ ਤੋਂ ਵੱਧ ਸਵਾਰੀਆਂ ਸਵਾਰ ਸਨ, ਜਿੱਥੇ ਜ਼ਿਆਦਾ ਭਰੀ ਹੋਣ ਕਾਰਨ ਅਚਾਨਕ ਇਸ ਦੀਆਂ ਕਮਾਨੀਆਂ ਟੁੱਟ ਗਈਆਂ ਅਤੇ ਬੱਸ ਬੇਕਾਬੂ ਹੋ ਗਈ, ਜਿਸ ਤੋਂ ਬਾਅਦ ਇਹ ਬੱਸ ਨੇ ਆਪਣਾ ਸੰਤੁਲਨ ਗਵਾ ਦਿੱਤਾ ਅਤੇ ਸਾਹਮਣੇ ਇੱਕ ਦਰਖਤ ਦੇ ਵਿੱਚ ਟਕਰਾ ਗਈ। ਇਸ ਟੱਕਰ ਤੋਂ ਬਾਅਦ ਉਹ ਦਰਖਤ ਵੀ ਟੁੱਟ ਗਿਆ। ਇਸ ਹਾਦਸੇ ਦੇ ਦੌਰਾਨ ਬੱਸ ਵਿੱਚ ਸਵਾਰ ਸਵਾਰੀਆਂ ਗੰਭੀਰ ਜ਼ਖਮੀ ਵੀ ਹੋਈਆਂ ਹਨ, ਜਿਨ੍ਹਾਂ ਨੂੰ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ।
ਹੈ ਵੀ ਮੇਨ ਕਾਰਨ ਜਾਂ ਤਾਂ ਟਾਇਰ ਫਟਿਆ ਜਾਂ ਪਟਾ ਟੁੱਟਣ ਦੇ ਕਾਰਨ ਹੋਇਆ, ਪਰ ਇਹ ਓਵਰਲੋਡ ਜ਼ਿਆਦਾ ਰਹਿੰਦੀ ਹੈ ਗੱਡੀ। ਇੱਕ ਸੌ ਚਾਲੀ ਚਾਲੀ ਇਹ 'ਚ ਸਵਾਰੀਆਂ ਹੁੰਦੀਆਂ ਨੇ। ਇੱਕ ਸੌ ਚਾਲੀ ਸਵਾਰੀਆਂ ਚੜਾਉਣ ਦੇ ਬਾਵਜੂਦ ਵੀ ਜਿਹੜੇ ਅੰਦਰ ਇੰਸਪੈਕਟਰ ਲੱਗੇ ਹੋਏ ਨੇ, ਬਕਾਇਦਾ ਫੋਨ ਕਰਦੇ ਨੇ ਵੀ ਤੁਸੀਂ ਅੱਡਾ ਨਹੀਂ ਕਰਕੇ, ਆਹ ਨਹੀਂ ਕਰਕੇ। ਬਵੰਜਾ ਸੀਟਾਂ ਪਾਸ ਬੱਸ ਹੈ, ਵੀ ਬਿਨਾਂ ਮਤਲਬ ਤੋਂ ਓਵਰਲੋਡ ਕਰਾਉਂਦੇ ਨੇ, ਤਾਂ ਕਰਕੇ ਹਾਦਸਾ ਹੋਇਆ। ਗੱਡੀ ਸੰਭਲ ਸਕਦੀ ਜੇ ਇਹਦੇ ਵਿੱਚ ਬਵੰਜਾ ਸਵਾਰੀਆਂ ਹੁੰਦੀਆਂ। ਓਵਰਲੋਡ ਕਰਕੇ ਇੱਕ ਸੌ ਅਠੱਤੀ ਅਠੱਤੀ ਸਵਾਰੀਆਂ ਨੇ। ਮੇਰੇ ਕੋਲ ਡਾਕ ਡੱਬੇ ਨੇ, ਪੰਦਰਾਂ ਦਿਨ ਮੈਂ ਚਲਾਈ ਆ ਗੱਡੀ ਇਹ, ਅੱਜ ਮੈਂ ਛੁੱਟੀ ਦੇ ਦੀ, ਡਰਾਈਵਰ ਪੀਸੀ ਤਿੰਨ ਦਰਸ਼ਨ ਦੀ।
ਅੱਛਾ ਅੱਛਾ।
ਹਾਂਜੀ, ਇਹਦਾ ਪਟਾ ਟੁੱਟਣ ਕਾਰਨ ਇਹ ਗੱਲ ਹੋਈ।
ਅ, ਜਿਹੜੇ ਸਰਕਾਰ ਹਾਂ ਮੈਂ
ਮਹਿਕਮੇ ਦੀ ਹੈ ਜੀ, ਧੱਕਾ ਕਰਦੀ ਹੈ ਸ਼ਰੇਆਮ। ਬਵੰਜਾ ਸੀਟਾਂ ਪਾਸ ਹੈ ਬਸ, ਕਿੰਨੀਆਂ ਕੁ ਸਵਾਰੀਆਂ ਬੰਦਾ ਚੜਾਊਗਾ? ਕਿੰਨੀ ਕੰਪੈਸਿਟੀ ਹੋਣੀ ਚਾਹੀਦੀ ਹੈ, ਦੱਸੋ ਤੁਸੀਂ ਮੈਨੂੰ। ਇੱਕ ਸੌ ਅਠੱਤੀ ਸਵਾਰੀਆਂ ਅਲਾਊਡ ਹੈਗੀਆਂ ਨੇ? ਕੋਈ ਅਫਸਰ, ਐਮਡੀ, ਜੀਐਮ ਕੋਈ ਲਿਖ ਕੇ ਦੇਵੇ, ਚੇਅਰਮੈਨ ਲਿਖ ਕੇ ਦੇਵੇ ਵੀ ਸਾਡੀ ਜ਼ਿੰਮੇਵਾਰੀ। ਕਨੈਕਟਰ ਦੇ ਟਾਂਕੇ ਲੈ ਕੇ ਡਰਾਈਵਰ ਨੂੰ ਐਂਬੂਲੈਂਸ ਲੈ ਗਈ, ਉਹ ਭਾਰਸੋ ਹਸਪਤਾਲ ਹੈ।
ਬਾਕੀ ਸਵਾਰੀਆਂ ਦੇ ਵੀ ਲੱਗੀਆਂ ਹੋਣਗੀਆਂ ਸਰ?
ਸਵਾਰੀਆਂ ਦੇ ਇੱਕ ਮੇਰੇ ਪਿੰਡ ਦਾ ਗੋਬਿੰਦਪੁਰ ਦਾ ਮੁੰਡਾ ਦੀ ਉਹ ਲੱਤ ਟੁੱਟ ਗਈ ਤੇ ਇੱਕ ਕੁੜੀ ਦੀ ਬਾਹ ਮੈਨੂੰ ਲੱਗਦਾ ਟੁੱਟੀ ਹੈ। ਨਹੀਂ, ਗੱਡੀ ਡਰਾਈਵਰ ਸੰਭਾਲ ਲੈਂਦਾ, ਓਵਰਲੋਡ ਕਿੱਥੇ ਗੱਡੀ ਸੰਭਾਲੂਗਾ ਯਾਰ? ਇੱਕ ਸੌ ਅਠੱਤੀ ਸਵਾਰੀਆਂ, ਡਾਟ ਦੀ ਫੋਟੋ ਪਈ ਆ, ਕੱਲ ਮੈਂ ਸਾਡੇ ਸੀਆਈ ਸਾਹਿਬ ਨੂੰ ਭੇਜੀ ਆ ਵੀ ਇੰਨੀ ਸਵਾਰੀ ਹੁੰਦੀ ਆ, ਫਿਰ ਵੀ ਇੰਸਪੈਕਟਰ ਸਾਡੇ ਨਾਲ ਧੱਕਾ ਕਰਦੇ ਨੇ ਵੀ ਤੁਸੀਂ ਸਵਾਰੀ ਨਹੀਂ ਚੜਾਉਂਦੇ।
ਤੁਹਾਨੂੰ ਮੌਕੇ ਤੇ ਕੀ ਪਤਾ ਲੱਗਿਆ ਕਿ ਇੱਥੇ ਵੀ ਕਿੰਨੀਆਂ ਸਵਾਰੀਆਂ ਫੱਟੜ ਨੇ ਹੁਣ?
ਮੈਨੂੰ ਤਾਂ ਚਲੋ ਫੋਨ ਆਇਆ, ਉਹ ਤਾਂ ਹੁਣ ਜਦ ਮਸ਼ੀਨ ਨਿਕਲੂਗੀ ਕਨੈਕਟਰ ਦੀ ਉਹ ਦੱਸੂਗੀ। ਵੈਸੇ ਤਾਂ ਸਵਾਰੀਆਂ ਬਾਹਰ ਲਮਕਦੀਆਂ ਸੀਗੀਆਂ।
ਹੂੰ।
ਓਵਰਲੋਡ, ਡੇਲੀ ਓਵਰਲੋਡ ਜਾਂਦੀ ਹੈ, ਕਿਹੜੇ ਵੀ ਇੱਕ ਡੇਢ ਸੌ ਸਵਾਰੀ ਤੋਂ ਉੱਤੇ ਸਵਾਰੀ ਹੁੰਦੀ ਹੋਏ ਇਹਦੇ 'ਚ।
ਸਿੰਘ ਆ ਸਰ, ਮੈਂ ਕਨੈਕਟਰ ਹਾਂ ਸਰ ਪੀ ਆਰ ਸਰ, ਅਸੀਂ ਨਾ ਖਰੋੜ ਤੋਂ ਚੱਲੇ ਤੇ ਉੱਥੇ ਸਾਡੀ ਗੱਡੀ ਇਹ ਬੰਦ ਜਿਹੀ ਹੋ ਗਈ ਧੱਕਾ ਸਟਾਰਟ ਕਰਕੇ ਨਾ।
ਅ, ਤੁਸੀਂ ਕਿਉਂ ਬੱਸ ਦੇ ਅ, ਕੀ ਹੋਇਆ? ਹਾਂ। ਹੂੰ
ਇੱਥੇ ਆ ਕੇ ਪਤਾ ਨਹੀਂ ਗੱਡੀ ਨੂੰ ਕੀ ਹੋਇਆ, ਮੈਂ ਮੂਹਰਲੀ ਬਾਰੀ ਖੜਾ ਸੀ, ਟਾਕੀ ਦੇ ਪਿੱਛੇ ਖੜਾ ਸੀ।
ਹੂੰ ਹੂੰ,
ਆਪਣੇ ਬਾਰੀ ਮੈਂ ਬੰਦ ਕਰ ਲਈ ਜਿਵੇਂ ਬਚਣਾ ਹੁੰਦਾ, ਤੇ ਟਿਕਟਾਂ ਕੱਟ ਰਹੇ, ਮੈਂ ਚਾਰ ਪੰਜ ਟਿਕਟਾਂ ਕੱਟਣੀਆਂ ਨੇ, ਗੱਡੀ ਨੇ ਬੈਲੈਂਸ ਆਪਦਾ ਖੋ ਲਿਆ।
ਹੂੰ, ਹੂੰ, ਹਾਂ ਹਾਂ।
ਉਸ ਤੋਂ ਬਾਅਦ ਇਹ ਦਰਖਤ ਨਾਲ ਲੱਗ ਕੇ ਰੁਕ ਗਈ। ਜੇ ਪਲਟ ਜਾਂਦੀ ਸਰ ਫਿਰ ਤਾਂ ਬਹੁਤ ਨੁਕਸਾਨ ਹੋਣਾ ਸੀ।
ਵੀ ਕਮਾਣੇ ਕਮੂਣੇ ਟੁੱਟੇ ਨੇ ਪਤਾ ਲੱਗਿਆ?
ਕਮਾਣੀਆਂ ਟੁੱਟੀਆਂ ਸਰ ਇਹਦੀ।
ਅੱਛਾ, ਅ, ਕਹਿੰਦੇ ਸ- ਸਵਾਰੀਆਂ ਵੀ ਬਹੁਤ ਓਵਰ ਹੁੰਦੇ ਨੇ, ਰੂਟ ਇੱਕ ਆ ਇਹ।
ਹਾਂ, ਇਹ ਸਵਾਰੀ ਵੀ ਬਹੁਤ ਹੀ ਸੌ ਤੋਂ ਉੱਪਰ ਦੀ ਸਵਾਰੀ।
ਸੌ ਤੋਂ ਕਹਿੰਦੇ ਇੱਕ ਸੌ ਤੀਹ ਪੈਂਤੀ ਚਾਲੀ ਹੈਗੇ ਦੀਆਂ।
ਹਾਂ, ਇੱਕ ਸੌ ਦਸ ਵੀ ਤਾਂ ਹੋਣਗੇ ਸਰ। ਇੱਕ ਕੁੜੀ ਦੇ ਸੱਟ ਲੱਗੀ ਆ ਕਾਫੀ। ਮੇਰਾ ਡਰਾਈਵਰ ਸਾਹਿਬ ਉਹ ਨਾਭੇ ਨੇ, ਉਹ ਪਹਿਲਾਂ ਭਾਰਤ ਭੇਜੇ, ਨਾਭੇ ਭੇਜ ਤੇ ਉਹਦੀ ਲੱਤ ਸ਼ਾਇਦ ਹੋ ਗਈ, ਫ੍ਰੈਕਚਰ ਹੋ ਗਈ।
ਸਰ, ਅਸੀਂ ਪਿੰਡੇ ਘਰੇ ਆਪਦੇ ਕੰਮ ਕੁੰਮ ਕਰਦੇ ਸੀਗੇ ਜੀ। ਉਰੇ ਬਹੁਤ ਜ਼ੋਰ ਦੀ ਖੜਾਕਾ ਹੋਇਆ ਤੇ ਅਸੀਂ ਜਦ ਬਾਹਰ ਨਿਕਲੇ ਦੇਖਿਆ ਆਹ ਕੰਮ ਹੋਇਆ ਪਿਆ ਸੀਗਾ ਜੀ।
ਹੂੰ।
ਬਸ ਫਿਰ ਸਾਰਾ ਪਿੰਡ ਆ ਕੇ ਸੇਵਾ ਕੀਤੀ ਹੈ ਜੀ, ਅਸੀਂ ਸਵਾਰੀਆਂ ਕੱਢੀਆਂ ਨੇ ਵਿੱਚੋਂ। ਸਰ, ਇਹ ਘੱਟੋ ਘੱਟ ਸੱਤਰ ਅੱਸੀ ਸਵਾਰੀਆਂ ਸੀ ਇਹ 'ਚ। ਵਿੱਚ ਸਕੂਲ ਵਾਲੇ ਬੱਚੇ ਬਹੁਤ ਸੀਗੇ, ਕੁੜੀਆਂ ਬਹੁਤ ਸੀਗੀਆਂ।
ਇਹ ਮਤਲਬ ਓਵਰ ਸੀ ਬੱਸ?
ਸਰ, ਓਵਰ ਸਪੀਡ ਦਾ ਨਹੀਂ ਪਤਾ ਲੱਗਿਆ, ਉਹ ਪਹਿਲਾਂ ਹੋ ਚੁੱਕਿਆ ਸਾਤੋਂ।
ਨਹੀਂ, ਓਵਰ ਸੀ ਬੱਸ ਦਾ?
ਬੱਸ 'ਚ ਸਵਾਰੀਆਂ ਓਵਰ ਸੀਗੀਆਂ ਬਹੁਤ।
ਹਾਂਜੀ,
ਹਾਂ, ਸੌ ਤੋਂ ਉੱਤੇ ਸਵਾਰੀ ਸੀਗੀ।
ਸੌ ਤੋਂ ਉੱਪਰ ਸਵਾਰੀ ਸੀ।
ਹਾਂਜੀ ਹਾਂ, ਬਹੁਤ ਭਰੀ ਵੀ ਸੀਗੀ।
ਜਦੋਂ
ਸਰ, ਜਦ ਅਸੀਂ ਭੱਜੇ ਉਧਰੋਂ ਆਏ ਆ, ਉਹਦੇ ਬੱਸ ਪਲਟੀ ਵੀ ਗਈ, ਸਵਾਰੀਆਂ ਸੀ ਮੂਹਰੋਂ ਟਰੱਕੇ ਪਾੜ ਕੇ ਨਾਲ ਲੱਕ ਅੰਦਰੋਂ ਆਪ ਸਵਾਰੀਆਂ ਖਿੱਚੇ ਨੇ।
ਜਿਹੜੇ
ਸਵਾਰੀਆਂ ਤਕਰੀਬਨ ਸੌ ਦੇ ਡੇਢ ਸਵਾਰੀ ਹੈਗੀ ਦੀ, ਕੰਪੈਸਿਟੀ ਬਵੰਜਾ ਦੀ ਹੈ ਜੀ।
ਬਵੰਜਾ ਦੀ?
ਹਾਂ ਜੀ, ਬਵੰਜਾ ਦੀ।
ਬਵੰਜਾ ਦੀ ਓਵਰ ਤੀ?
ਹਾਂ, ਸਵਾਰੀ ਓਵਰਲੋਡ ਦੀ ਗਈ, ਇਹ ਦਰਖਤ 'ਚ ਵੱਜੀ।
ਨਾ।